ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਜੋਤ ਬਾਈ ਖੜਾ। ਅਸੀਂ ਸਵੇਰ ਦੇ ਹੀ ਤੇ ਸਵੇਰ ਤੋਂ ਲੈ ਕੇ ਅਸੀਂ ਪਹਿਲਾਂ ਵੀ ਮੈਂ ਮਨਜੋਤ ਬਾਈ ਨਾਲ ਜਦੋਂ ਬਾਹਰ ਸੀਗਾ ਉਦੋਂ ਮੈਂ ਗੱਲਾਂ ਬਾਤਾਂ ਕਰਦਾ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਇਹ ਪਲੈਨਿੰਗ ਬਣਨੀ ਚਾਹੀਦੀ ਆ। ਤੇ ਅਸੀਂ ਨਾ ਇਹ ਚੀਜ਼ ਸੋਚੀ, ਅੱਜ ਸਾਰੇ ਬਾਈ ਪਾਲ ਜੀ ਵੀ ਖੜੇ ਨੇ, ਸੋਈ ਸਾਹਿਬ ਵੀ ਖੜੇ ਨੇਗੇ, ਕਿਉਂਕਿ ਮੈਂ ਮਨਜੋਤ ਬਾਈ ਨਾਲ ਲੰਮੇ ਸਮੇਂ ਤੋਂ ਪਿਛਲੇ 23 ਦੇ ਵਿੱਚ ਵੀ ਕੰਮ ਕਰਿਆ ਸੀ, ਅਸੀਂ ਇਹਦੇ ਥੱਲੇ ਲਾ ਕੇ ਕੰਮ ਕਰਦੇ ਹਾਂ। ਤੇ ਹੁਣ ਮੇਰੀ ਜਿਹੜੀ ਬੇਨਤੀ ਆ, ਸਾਰੀਆਂ ਸੰਸਥਾਵਾਂ, ਸਾਰੀਆਂ NGO ਬਹੁਤ ਸੋਹਣਾ ਕੰਮ ਕਰ ਰਹੀਆਂ ਨੇਗੀਆਂ, ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ ਹੈਗੀ। ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਨੌਜਵਾਨ ਨੇ, ਕਲਾਕਾਰ ਨੇ, ਬਹੁਤ ਸੋਹਣਾ ਕੰਮ ਕਰ ਰਹੇ ਨੇ। ਪਰ ਉਹਨਾਂ ਦੇ ਚਰਨਾਂ ਦੇ ਵਿੱਚ, ਸਾਰਿਆਂ ਦੇ ਵਿੱਚ ਮੇਰੀ ਬੇਨਤੀ ਆ, ਮਨਜੋਤ ਬਾਈ ਨੇ ਮੈਨੂੰ ਇਹ ਗੱਲ ਕਹੀ ਆ ਵੀ ਸਪੈਸ਼ਲੀ ਇਹ ਗੱਲ ਨੂੰ ਆਪਾਂ ਬੋਲ ਕੇ ਲੋਕਾਂ ਅੱਗੇ ਲੈ ਕੇ ਜਾਈਏ। ਬੇਨਤੀ ਕਿਹੜੀ ਆ ਕਿ ਇੱਕ ਦਿਨ ਆਪਾਂ ਇਕੱਠੇ ਹੋ ਕੇ ਇੱਕ ਦਿਨ ਇੱਕ ਮੀਟਿੰਗ ਰੱਖੀਏ। ਅਸੀਂ ਤਾਂ ਦੇਖੋ ਇੱਥੇ ਕੰਮ ਕਰਾਂਗੇ, ਜਿੱਥੇ ਵੀ ਸਾਡੀ ਮਨਜੋਤ ਡਿਊਟੀ ਲਾ ਦੂ, ਪਾਲ ਬਾਈ ਡਿਊਟੀ ਲਾ ਦੂ। ਮੈਂ ਤਾਂ ਇੱਕ ਮੂਰਖ ਜਿਹਾ ਇਨਸਾਨ ਆ, ਮੈਂ ਤਾਂ ਇੱਕ ਚਾਹੇ ਏਜੰਟਾਂ ਨਾਲ ਲੜਾ ਲਓ, ਚਾਹੇ ਸਰਕਾਰ ਨਾਲ ਲੜਾ ਲਓ, ਚਾਹੇ ਪੁਲਿਸ ਨਾਲ ਲੜਾ ਲਓ, ਮੈਂ ਤਾਂ ਉਹ ਲੜਨ ਲਈ ਬੰਦਾ, ਠੀਕ ਆ ਨਾ ਗੱਲ। ਮੈਂ ਕਿਸੇ ਵੀ ਜ਼ਿੰਮੇਵਾਰੀ ਜਿਵੇਂ ਤੁਸੀਂ ਕਹੋਗੇ ਉਹਨਾਂ ਚੀਜ਼ਾਂ ਬਾਰੇ ਮੈਨੂੰ ਨਹੀਂ ਪਤਾ ਹੈਗਾ। ਪਰ ਮਨਜੋਤ ਬਾਈ ਨੇ ਇਹ ਕਿਹਾ ਵੀ ਆਪਾਂ ਇੱਕ ਦਿਨ ਕਿਸੇ ਗੁਰੂ ਘਰ ਦੇ ਵਿੱਚ ਮੀਟਿੰਗ ਰੱਖ ਕੇ ਅੱਗੇ ਰੋਡ ਮੈਪ, ਅੱਗੇ ਪਲਾਨ ਬਣਾ ਕੇ ਜਿਹੜਾ ਕਿ ਅੱਗੇ ਕਿਵੇਂ ਹੜ੍ਹਾਂ ਨਾਲ ਨਜਿੱਠਣਾ ਤੇ ਕਿਵੇਂ ਕਿਵੇਂ ਸੰਸਥਾਵਾਂ, ਕਿਹੜੀ ਦੀ ਸੰਸਥਾ ਦੀ ਕਿਹੜੇ ਇਲਾਕੇ ਦੇ ਵਿੱਚ ਡਿਊਟੀ ਲੱਗੂ ਤੇ ਕਿਹੜੀ ਸੰਸਥਾ ਦੀ ਕਿਹੜੇ ਇਲਾਕੇ ਦੇ ਵਿੱਚ ਡਿਊਟੀ ਲੱਗੂ। ਜੇ ਆਪੋ ਆਪਣਾ ਇਲਾਕਾ ਸੰਭਾਲ ਕੇ ਤੁਸੀਂ ਇਲਾਕਾ ਸੰਭਾਲਿਆ ਜਾਊਗਾ, ਆਪੋ ਆਪਣੀ ਉੱਥੇ ਸੇਵਾ ਨਿਭਾਓਗੇ। ਕਿਉਂਕਿ ਮੈਨੂੰ ਇੰਨੀ ਕੁ ਉਮੀਦ ਆ ਵੀ ਜਿਹੜੀਆਂ ਸੰਸਥਾਵਾਂ ਨੇਗੀਆਂ, ਸਿੱਖ ਜਥੇਬੰਦੀਆਂ ਨੇ, ਕਲਾਕਾਰ ਨੇ, ਨੌਜਵਾਨ ਨੇ, ਇਹ ਜਦੋਂ ਮੀਟਿੰਗ ਕਰਕੇ ਚੱਲਣਗੇ, punjab ਨੂੰ ਬਿਹਤਰੀਨ ਸੋਨੇ ਦੀ ਚਿੜੀ ਬਣਾ ਸਕਦੇ ਨੇ। ਮੈਨੂੰ ਇੰਨੀਆਂ ਕੁ ਜਿਹੜੀਆਂ ਇਹਨਾਂ ਤੋਂ ਉਮੀਦਾਂ ਨੇਗੀਆਂ। ਇਸ ਕਰਕੇ ਸਿਰ ਜੋੜ ਕੇ ਬੈਠਣਾ, ਇੱਕ ਪਲੈਨਿੰਗ ਬਣਾ ਕੇ ਚੱਲਣਾ ਬੜੀ ਜ਼ਰੂਰੀ ਆ। ਇਹ ਸਾਰੀਆਂ ਹੀ ਸੰਸਥਾਵਾਂ ਨੂੰ ਬੇਨਤੀ ਆ, ਮਨਜੋਤ ਬਾਈ ਵੱਲੋਂ ਤੇ ਪਾਲ ਖਰੌੜ ਵੱਲੋਂ, ਇਹਨਾਂ ਸਾਰਿਆਂ ਵੱਲੋਂ ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੀ ਜਾਣੀ ਆ ਕੱਲ੍ਹ ਪਰਸੋਂ ਤੱਕ ਕਿ ਆਪਾਂ ਨੂੰ ਜਿਹੜਾ ਕਿ ਇੱਕ ਕੋਈ ਗੁਰਦੁਆਰਾ ਰੱਖਿਆ ਜਾਣਾ, ਸ੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਇਹ ਮੀਟਿੰਗ ਹੋਊ, ਉੱਥੇ ਆ ਕੇ ਜਿਹੜੀਆਂ ਕਲਾਕਾਰ ਭਰਾ, ਸਿੱਖ ਜਥੇਬੰਦੀਆਂ ਸਾਰੀਆਂ ਸਾਰੀਆਂ ਉੱਥੇ ਆਪੋ ਆਪਣੀਆਂ ਰਾਏ ਰੱਖ ਸਕਦੇ ਨੇ ਵੀ ਆਪਾਂ ਕਿਵੇਂ ਜਿਹੜਾ ਕਿਸਾਨਾਂ, ਮਜ਼ਦੂਰਾਂ ਦਾ, ਇਹਨਾਂ ਲੋਕਾਂ ਦਾ ਕਿਵੇਂ ਭਲਾ ਕਰ ਸਕਦੇ ਹਾਂ ਤੇ ਕਿਹੜੀ ਸੇਵਾ ਕਿੱਥੇ ਨਿਭਾ ਸਕਦੇ ਹਾਂ। ਹੁਣ ਇੱਥੇ ਵੀਰ ਜੀ ਇੱਕ ਆਏ, ਉਹ ਕਹਿੰਦੇ ਵੀ ਪਠਾਨਕੋਟ ਦੇ ਕਹਿੰਦਾ ਕਾਫੀ ਸਾਰੇ ਪਿੰਡ ਨੇ, ਕਹਿੰਦਾ ਉੱਥੇ ਪਹੁੰਚਿਆ ਨਹੀਂ ਜਾ ਰਿਹਾ, ਬਿਲਕੁਲ ਪਤਾ ਨਹੀਂ ਲੱਗਦਾ। ਹੁਣ ਇਹਨਾਂ ਨੂੰ ਕਿਹੜਾ ਸੁਪਨਾ ਆਉਂਦਾ ਵਿਚਾਰਿਆਂ ਨੂੰ, ਕੋਈ ਨਹੀਂ ਪਤਾ ਲੱਗਦਾ। ਜੇਕਰ ਪਲੈਨਿੰਗ ਬਣਾਊ ਤਾਂ ਸਾਰੀ ਗੱਲ ਜਿਹੜੀ ਕਿ ਪਹੁੰਚਦੀ ਰਹੂਗੀ। ਇੰਨੇ ਕੁ ਬੇਨਤੀ ਕਰਨੀ। ਠੀਕ ਹੈ ਜੀ ਮਨਜੋਤ ਬਾਈ ਜੀ?
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਆ, ਇਹ ਚਾਹੀਦੀ ਹੈ, ਜ਼ਰੂਰੀ ਆ। ਜੋ ਇਹ ਅੱਜ ਢਾਂਚਾ ਜਿਹੜਾ ਆਪਾਂ ਸੇਵਾਵਾਂ ਦਾ ਕਰ ਰਹੇ ਆ, ਪਰ ਕਿੱਥੇ ਪਹੁੰਚਿਆ ਬਹੁਤ ਜਾ ਰਿਹਾ, ਕਿਤੇ ਪਹੁੰਚੇ ਨਹੀਂ ਜਾ ਰਿਹਾ। ਜੇ ਆਪਾਂ NGO ਰਲ ਕੇ ਸਾਰੇ ਇੱਕ ਥਾਂ ਬੈਠ ਕੇ, ਇੱਕ ਛੱਤ ਥੱਲੇ ਬੈਠ ਕੇ, ਆਪਾਂ ਨਹੀਂ ਕਹਿੰਦੇ, ਆਪਾਂ ਇੱਕ ਸੁਝਾਅ ਤੁਸੀਂ ਦਿਓ ਆਣ ਕੇ, ਆਪਾਂ ਕੋਈ ਇਹ ਨਹੀਂ ਥੋਪ ਰਹੇ, ਕੋਈ ਸਿੱਖਣ ਨੂੰ ਮਿਲੂਗਾ, ਸਾਰੇ ਆਉਣ ਉੱਥੇ, ਕੁਛ ਨਾ ਕੁਛ ਆਪਾਂ ਨਾਲੇ ਇਹਨਾਂ ਜੋ ਹੋਇਆ ਇਹ ਤੇ ਨਾਲੇ ਡਿਸਕਸ ਕੀਤੀ ਜਾਊਗੀ ਤੇ ਨਾਲੇ ਸਾਰੇ ਹੀ ਜੋੜ ਕੇ ਇੱਕ ਸਲਾਹ ਦਿੱਤੀ ਜਾਵੇ ਤੇ ਜੋ ਜੋ ਵੀ ਯੋਗ ਲੱਗੂਗੀ ਉਹ ਬਣਾਈ ਜਾਵੇ। ਸਾਰਾ ਹੀ ਮੇਰਾ ਭਰਾ ਇਹ ਉਹਦੇ ਵਿੱਚ ਆਉਣਾ ਚਾਹੀਦਾ।
ਇੱਕ ਮੈਂ ਛੋਟੀ ਜਿਹੀ ਹੋਰ ਗੱਲ ਕਹਿਣਾ ਸੀਗਾ ਕਿ ਦੇਖੋ, ਮੈਂ ਮਨਜੋਤ ਨਾਲ ਬਹੁਤ ਲੰਮੇ ਸਮੇਂ ਤੋਂ ਜੁੜਿਆ ਹੋਇਆ, ਪਰ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਆਈ ਸੀਗੀ ਮੇਰੀ, ਉਹ ਤੋਂ ਬਹੁਤ ਠੇਸ ਪਹੁੰਚੀ। ਇਸ ਕਰਕੇ ਵੀਰ ਬਣ ਕੇ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ। ਅਸੀਂ ਸਾਡੇ ਭਰਾਵਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਬਾਕੀ ਤੁਸੀਂ ਸਾਰੇ ਜਾਣੇ ਸਿਆਣੇ ਹੋ। ਧੰਨਵਾਦ।
ਤੇ ਬਾਕੀ ਵੀਰੇ ਭਾਨੇ, ਇੱਕ ਇਹ ਵੀ ਹੈ ਗੱਲ ਜੀ, ਜਿਵੇਂ ਮਤਲਬ ਇਹ ਸੱਦਾ ਕੋਈ ਹੋਰ ਵੀ ਦਿੰਦਾ ਨਾ, ਅਸੀਂ ਜਾਣ ਨੂੰ ਤਿਆਰ ਆ।
ਆ ਫੜ ਲਓ ਮਾੜਾ। ਹਾਂ
ਕਈ ਵਾਰੀ ਪਤਾ ਕੀ ਹੁੰਦਾ ਭਾਨੇ ਵੀਰੇ,
ਹਾਂ, ਜੇ ਕੋਈ ਹੋਰ ਸਕਦਾ।
ਹਾਂਜੀ ਹਾਂਜੀ, ਬਹੁਤ ਸੋਹਣੀ ਗੱਲ ਕਹੀ ਆ।
ਮੇਰੀ ਮਾੜੀ ਜਿਹੀ ਗੱਲ ਨੂੰ ਸਮਝਿਓ, ਸਾਡੇ 'ਚ ਕਮੀ ਕਿੱਥੇ ਰਹਿ ਗਈ?
ਹਾਂਜੀ
ਅਸੀਂ ਇਕੱਠੇ ਨਹੀਂ ਹੋ ਪਾਏ। ਇਹ ਤਾਂ ਤੁਸੀਂ ਮੰਨਦੇ ਹੋ ਨਾ, ਕੌਮ ਇਕੱਠੀ ਨਹੀਂ ਹੋ ਪਾਈ, ਸਾਡੀ ਐਨਜੀਓ ਇਕੱਠੀਆਂ ਨਹੀਂ ਹੋ ਪਾਈਆਂ, ਇੱਕ ਇੱਕ ਅਦਾਰਾ ਸਾਡਾ ਇਕੱਠਾ ਨਹੀਂ ਹੋ ਪਾ ਰਿਹਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਗੱਲ ਕਹੀ ਆ ਵੀ।
ਜੇ ਸਾਨੂੰ ਕੋਈ ਹੋਰ ਸੂਝਵਾਨ, ਕੋਈ ਸਿਆਣੇ ਬੰਦੇ ਸੱਦਾ ਦਿੰਦੇ ਨੇ ਤਾਂ ਅਸੀਂ ਉੱਥੇ ਪਹੁੰਚਣ ਨੂੰ ਤਿਆਰ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਨੂੰ ਆ ਕੇ ਮਿਲੋ, ਆਪਾਂ ਕਹਿੰਦੇ ਵੀ ਜੇ ਸਾਰੇ ਰਲ ਮਿਲ ਕੇ ਆਪਣਾ punjab ਦਾ ਮਸਲਾ ਸੋਲਵ ਹੋ ਜਾਵੇ ਜੀ।
ਗੱਲ ਤੇ ਮਸਲੇ ਦੀ ਆ ਵੀ।
ਧੰਨਵਾਦ, ਇਹ ਬਹੁਤ ਸੋਹਣੀ ਗੱਲ ਇਹਨਾਂ ਨੇ ਕਰੀ ਆ, ਮਿਹਰਬਾਨੀ।